ਦਲਜੀਤ ਸਿੰਘ ਜੀ, ਹਲਕਾ ਖਡੂਰ ਸਾਹਿਬ ਤੋਂ ਬਾਅਦ ਹੁਣ ਹਲਕਾ ਫਰੀਦਕੋਟ ਦੀ ਸੀਟ ਵੀ ਹੋਟ ਸੀਟ ਮੰਨੀ ਜਾ ਰਹੀ ਹੈ, ਜਿੱਥੋਂ ਕਿ ਆਮ ਆਦਮੀ ਪਾਰਟੀ ਵੱਲੋਂ ਕਰਮਜੀਤ ਸਿੰਘ ਅਨਮੋਲ ਚੋਣ ਲੜਦੇ ਪਏ ਨੇ। ਉੱਥੋਂ ਹੀ ਹੁਣ ਉੱਥੇ ਸ਼ਹੀਦ ਬੇਅੰਤ ਸਿੰਘ ਜੀ ਦੇ ਜਿਹੜੇ ਕਿ ਪੁੱਤ ਨੇ, ਉਹ ਚੋਣ ਲੜ ਰਹੇ ਨੇ। ਕਿਵੇਂ ਦੇਖਦੇ ਹੋ, ਕਹਿ ਲਓ ਕਿ ਉਹਨਾਂ ਨੂੰ ਚੋਣ ਜਿਤਾਉਣ ਦੇ ਲਈ ਵੀ ਕਈ ਪੰਥਕ ਸ਼ਖਸੀਅਤਾਂ ਮੈਦਾਨ ਵਿੱਚ ਆ ਚੁੱਕੀਆਂ ਨੇ। ਉਮੀਦ ਇਹ ਵੀ ਜਤਾਈ ਜਾ ਰਹੀ ਹੈ ਕਿ ਜਿਸ ਤਰੀਕੇ ਨਾਲ ਅਮਰਪਾਲ ਸਿੰਘ ਦਾ ਚੋਣ ਪ੍ਰਚਾਰ ਹੋ ਰਿਹਾ, ਉਸੇ ਤਰੀਕੇ ਨਾਲ ਉਹਨਾਂ ਦਾ ਵੀ ਹੋ ਰਿਹਾ। ਕਾਫੀ ਲੋਕ ਉਹਨਾਂ ਨਾਲ ਵੀ ਜੁੜ ਰਹੇ ਨੇ। ਲੋਕ ਕਹਿ ਲਓ ਕਿ ਕਰਮਜੀਤ ਸਿੰਘ ਅਨਮੋਲ ਜਾਂ ਉਹਨਾਂ ਦੇ ਨਾਲ ਜੋ ਕਹਿ ਲਓ ਕਿ ਪੰਜਾਬੀ ਫਿਲਮਾਂ ਦੇ ਜੋ ਸਿਤਾਰੇ ਆਏ ਨੇ, ਉਹਨਾਂ ਸਾਰਿਆਂ ਤੋਂ ਕਿਨਾਰਾ ਕਰਕੇ ਸਰਬਜੀਤ ਸਿੰਘ ਦੇ ਹੱਕ ਵਿੱਚ ਖੜੇ ਨੇ। ਕਿਵੇਂ ਦੇਖਦੇ ਹੋ ਫਰੀਦਕੋਟ ਦੇ ਉੱਤੇ ਜੋ ਮਾਹੌਲ ਬਣਿਆ ਇਸ ਵਕਤ ਉਸਨੂੰ?
ਦੇਖੋ, ਪੰਜਾਬ ਦੀ ਸਿਆਸਤ ਦੇ ਵਿੱਚ ਨਾ ਜਿਹੜਾ ਧਾਰਮਿਕ ਜਾਂ ਪੰਥਕ ਨਿਘਾਰ ਬਹੁਤ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਸੀ। ਤਕਰੀਬਨ ਆਪਾਂ ਇਹ ਕਹਿ ਲਈਏ ਕਿ 95 96 ਤੋਂ ਬਾਅਦ ਪੰਥਕ ਸਿਆਸਤ ਜਿਹੜੀ ਹੈ ਉਹ ਦਿਨੋਂ ਦਿਨ ਡਾਊਨਫਾਲ ਦੇ ਵਿੱਚ ਜਾਂਦੀ ਰਹੀ ਹੈ। ਕੋਈ ਵੀ ਪੰਥਕ ਚਿਹਰਿਆਂ ਨੂੰ ਜਿਹੜਾ ਹੈ ਉਹ ਵੋਟ ਪਾ ਕੇ ਰਾਜੀ ਨਹੀਂ ਸੀ। ਆਪਾਂ ਉਦਾਹਰਨ ਸਿਮਰਨਜੀਤ ਸਿੰਘ mann ਹੋਰਾਂ ਦੀ ਲੈ ਸਕਦੇ ਹਾਂ। ਪਰ ਪਿਛਲੇ ਸਮੇਂ ਦੇ ਵਿੱਚ, ਪਿਛਲੇ ਕੁਝ ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਐਸੀ ਰੂਹ ਜਿਹੜੀ ਹੈ, ਇੱਕ ਐਸੀ ਸ਼ਖਸੀਅਤ ਜਿਹਨੇ ਆਪਣੇ ਕਦਮ ਪੰਜਾਬ ਦੀ ਧਰਤੀ ਦੇ ਉੱਤੇ ਪਾਏ ਤੇ ਇੱਕ ਵਾਰ ਸਾਰੀ ਪੰਜਾਬ ਦੀ ਜਿਹੜੀ ਨੌਜਵਾਨੀ ਹੈ ਜਾਂ ਫਿਰ ਪੰਥਕ ਜਿਹੜੀ ਸਿਆਸਤ ਹੈ ਉਹਨੂੰ ਇੱਕਦਮ ਦੁਬਾਰਾ ਜਿਹੜਾ ਹੈ ਉਭਾਰ ਦੇ ਦਿੱਤਾ। ਇੱਕ ਆਪਾਂ ਇਹ ਕਹਿ ਲਈਏ ਵੀ ਇੱਕ ਐਸਾ ਉਭਾਰ ਜਿਹੜਾ ਆਇਆ, ਉਹਦੇ ਨਾਲ ਉਸ ਤੋਂ ਬਾਅਦ ਕੀ ਹੋਇਆ ਵੀ ਇਸ ਤਰ੍ਹਾਂ ਲੱਗਦਾ ਕਿ ਪੰਜਾਬ ਦੀ ਨੌਜਵਾਨੀ ਜਿਹੜੀ ਆ ਉਹ ਜਾਗ ਚੁੱਕੀ ਹੈ। ਮੈਂ ਗੱਲ ਕਰ ਰਿਹਾ ਭਾਈ ਦੀਪ ਸਿੰਘ sidhu ਹੋਰਾਂ ਦੀ। ਦੀਪ ਸਿੰਘ sidhu ਇੱਕ ਮੰਨਿਆ ਜਾ ਰਿਹਾ, ਮੈਂ ਅੱਜ ਸੋਸ਼ਲ ਮੀਡੀਆ ਦੇ ਉੱਤੇ ਵੀ ਪੜ੍ਹ ਰਿਹਾ ਸੀ ਤੇ ਕਿਤੇ ਨਾ ਕਿਤੇ ਸਾਨੂੰ ਵੀ ਇਹ ਮਹਿਸੂਸ ਹੁੰਦਾ ਵੀ ਉਹ ਕਿਤੇ ਕੋਈ ਪੁਰਾਤਨ ਰੂਹ ਸੀ ਜੋ ਪੰਜਾਬ ਦੇ ਵਿੱਚ ਆਈ। ਬੇਸ਼ੱਕ ਉਹਨਾਂ ਦਾ ਜਿਹੜਾ ਪਿਛੋਕੜ ਸੀ ਉਹ ਭਾਵੇਂ ਜੁੜਿਆ ਹੋਵੇ ਬਾਲੀਵੁੱਡ ਦੇ ਨਾਲ ਜਾਂ ਫਿਰ ਵਕਾਲਤ ਦੇ ਨਾਲ, ਪਰ ਜੇ ਉਹਨਾਂ ਦੇ ਬਚਪਨ ਦੀ ਗੱਲ ਕਰੀਏ ਤਾਂ ਸ਼ਹੀਦ ਸਿੰਘਾਂ ਦੇ ਹੱਥਾਂ ਦੇ ਵਿੱਚ ਉਹ ਖੇਡੇ ਦੀਪ ਸਿੰਘ sidhu. ਉਸੇ ਤਰੀਕੇ ਦੇ ਨਾਲ ਉਹ ਜਵਾਨ ਹੁੰਦੇ ਨੇ, ਫਿਰ ਹਾਇਰ ਐਜੂਕੇਸ਼ਨ ਲੈਂਦੇ ਨੇ ਦੇਸ਼ ਵਿਦੇਸ਼ ਦੀ ਧਰਤੀ ਤੋਂ ਜਾ ਕੇ। ਉਸ ਵੇਲੇ ਦੀ ਗੱਲ ਮੈਂ ਤੁਹਾਨੂੰ ਦੱਸਦਾ ਕਿ ਜਦੋਂ ਹਜੇ ਦੀਪ ਸਿੰਘ sidhu ਪੰਜਾਬ ਲਈ ਬੋਲਣਾ ਸ਼ੁਰੂ ਨਹੀਂ ਸੀ ਹੋਏ, ਉਸ ਵੇਲੇ ਮੈਂ ਉਹਨਾਂ ਦੀ ਇੰਟਰਵਿਊ ਕੀਤੀ ਹੈ। ਇੰਗਲੈਂਡ ਦੇ ਵਿੱਚ ਉਹ ਆਉਂਦੇ ਨੇ, ਇੱਕ ਫਿਲਮ ਦੇ ਬਾਬਤ ਉਹਨਾਂ ਦੀ ਇੰਟਰਵਿਊ ਕੀਤੀ। ਤਾਂ ਮੈਂ ਮਤਲਬ ਇਹ ਦੇਖੋ ਵੀ ਬਹੁਤ ਸਾਰੇ ਕਲਾਕਾਰਾਂ ਦੇ ਨਾਲ ਹੁਣ ਤੱਕ ਇੰਟਰਵਿਊਜ਼ ਕੀਤੀਆਂ ਤੇ ਉਹਨਾਂ ਦੀ ਜਿਹੜਾ ਹਾਵ ਭਾਵ, ਉਹਨਾਂ ਦਾ ਔਰਾ ਸੀ ਜਿਹੜਾ, ਉਹ ਬਿਲਕੁਲ ਅਲੱਗ ਸੀ। ਇੱਕ ਆਮ ਫੁਕਰੇ ਲੋਕਾਂ ਵਾਂਗ ਨਹੀਂ ਸੀ ਉਹਨਾਂ ਦੀ, ਕਿ ਇੱਕ ਹੋਛਾਪਨ ਹੁੰਦਾ, ਇੱਕ ਫੁਕਰਾਪਨ ਹੁੰਦਾ ਕਿ ਵੱਖ-ਵੱਖ ਤਰੀਕੇ ਦੀਆਂ ਗੱਲਾਂ ਕਰਨੀਆਂ। ਸੋ ਉਹਨਾਂ ਨੇ ਮੈਨੂੰ ਚੱਲਦੀ ਇੰਟਰਵਿਊ, ਜਦੋਂ ਇੰਟਰਵਿਊ ਸ਼ੁਰੂ ਹੋਣ ਲੱਗੀ ਤਾਂ ਉਹਨਾਂ ਨੂੰ ਮੈਂ ਪੁੱਛਿਆ ਕਿ ਕੋਈ ਖਾਸ ਭਾਜੀ ਗੱਲ ਕੋਈ ਜਿਹੜੀ ਚਾਹੁੰਦੇ ਹੋ ਤੁਸੀਂ ਕਿ ਮੈਂ ਤੁਹਾਡੇ ਤੋਂ ਪੁੱਛਾਂ, ਤਾਂ ਉਹ ਕਹਿੰਦੇ ਵੀ ਜਨਮ ਕਿੱਥੇ ਹੋਇਆ, ਕਿਹੜੇ ਸ਼ੌਂਕ ਨੇ, ਆਹ ਗੱਲਾਂ ਜਿਹੜੀਆਂ ਬਹੁਤ ਪੁਰਾਣੀਆਂ ਹੋ ਚੁੱਕੀਆਂ, let's do something different, ਆਪਾਂ ਕੁਝ ਡਿਫਰੈਂਟ ਕਰੀਏ। ਸੋ ਆਪਾਂ ਉਹਨੂੰ ਇੰਟਰਵਿਊ ਨੂੰ ਡਿਫਰੈਂਟ ਕੀਤਾ ਵੀ, ਪਰ ਬੇਸ਼ੱਕ ਉਹ ਟੈਲੀਕਾਸਟ ਨਹੀਂ ਹੋ ਸਕੀ ਕਿਉਂਕਿ ਉਹ ਫਿਲਮ ਹੀ ਨਹੀਂ ਆਈ ਜਿਹਦੇ ਲਈ ਉਹ ਇੰਟਰਵਿਊ ਜਿਹੜੀ ਕੀਤੀ ਗਈ ਸੀ। ਸੋ ਉਹ ਇੰਟਰਵਿਊ ਜਿਹੜੀ ਆ ਅੱਜ ਵੀ ਉਸ ਚੈਨਲ ਦੇ ਉੱਤੇ ਤਾਂ ਪਈ ਹੋਏਗੀ, ਪਰ ਉਹਨੂੰ ਰਿਲੀਜ਼ ਨਹੀਂ ਕੀਤਾ ਗਿਆ। ਖੈਰ, ਜਦੋਂ ਗੱਲ ਕਰਦੇ ਹਾਂ ਇੱਥੋਂ ਬਾਅਦ ਵਿੱਚ ਉਹ ਪੰਜਾਬ ਚਲੇ ਜਾਂਦੇ ਨੇ। ਪੰਜਾਬ ਜਾ ਕੇ ਤੇ ਫਿਰ ਸਨੀ ਦਿਓਲ ਦੀ ਕੰਪੇਨ ਕਰਦੇ ਆ। ਉਸ ਤੋਂ ਬਾਅਦ ਉਹਨਾਂ ਦੇ ਵਿੱਚ ਬਦਲਾਅ ਜਿਹੜਾ ਆਉਣਾ ਸ਼ੁਰੂ ਹੋਇਆ।
ਮਤਲਬ ਕਿ ਉਹਨਾਂ ਦੇ ਬੋਲ ਜਿਹੜੇ ਸੀ ਉਹ ਪੰਜਾਬ ਦੀ ਨੌਜਵਾਨੀ ਨੂੰ ਇੱਥੋਂ ਤੱਕ ਟੁੰਬ ਗਏ ਕਿ ਸਰਦਾਰ ਸਿਮਰਨਜੀਤ ਸਿੰਘ mann ਜਿਹੜੇ ਨੇ ਲੰਬੇ ਸਮੇਂ ਤੋਂ ਹਾਰਦੇ ਹੋਏ ਆ ਰਹੇ ਸੀ, ਉਹਨਾਂ ਦੀ ਵੀ ਜਿੱਤ ਹੁੰਦੀ ਹੈ। ਉਸ ਤੋਂ ਬਾਅਦ ਜਿਹੜੇ ਹਾਲਾਤ ਬਣੇ, ਤੁਸੀਂ ਦੇਖੋ ਕਿ ਹੁਣ ਦੇ ਜੋ ਹਾਲਾਤ 2024 ਦੇ ਹਾਲਾਤ ਤੁਸੀਂ ਦੇਖ ਲਓ ਕਿ ਕਿੰਨੇ ਪੰਥਕ ਚਿਹਰੇ। ਹੁਣ ਭਾਈ ਸਰਬਜੀਤ ਸਿੰਘ ਨੇ, ਉਹ ਮੈਨੂੰ ਜਿੱਥੋਂ ਤੱਕ, ਜੇ ਮੈਂ ਗਲਤ ਨਾ ਹੋਵਾਂ, ਇਹ ਪਹਿਲਾਂ ਵੀ ਖੜੇ ਹੋਏ ਸੀ ਸਿਆਸਤ ਦੇ ਵਿੱਚ, ਪਰ ਉਹ ਜਿੱਤੇ ਨਹੀਂ। ਹੁਣ ਇਸ ਵਾਰ ਜਿਹੜਾ ਜ਼ੋਰ ਹੈ ਕਰਮਜੀਤ ਅਨਮੋਲ ਹੋਰਾਂ ਦਾ ਬਹੁਤ ਵੱਡੇ ਪੱਧਰ ਤੇ ਲੱਗਿਆ, ਕਲਾਕਾਰ ਸਾਰੇ ਉਹਨਾਂ ਦੇ ਹੱਕ ਦੇ ਵਿੱਚ ਆ ਰਹੇ ਨੇ, ਕੋਈ ਸ਼ੱਕ ਨਹੀਂ। ਤੇ ਇਹ ਮੰਨਿਆ ਵੀ ਜਾਂਦਾ ਹੈ ਕਿ ਪੰਜਾਬ ਦੇ ਲੋਕ ਕਲਾਕਾਰਾਂ ਨੂੰ ਦੇਖ ਕੇ ਵੋਟ ਪਾ ਦਿੰਦੇ ਆ। ਗੁਰਦਾਸਪੁਰ ਇਹਦੀ ਉਦਾਹਰਣ ਹੈ, ਵਿਨੋਦ ਖੰਨਾ ਆਇਆ ਤੇ ਉਹਨੂੰ ਜਿਤਾ ਦਿੱਤਾ, ਸਨੀ ਦਿਓਲ ਆਇਆ ਤੇ ਉਹਨੂੰ ਜਿਤਾ ਦਿੱਤਾ। ਐਤਕੀ ਕਲਾਕਾਰ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਵੱਲੋਂ ਫਰੀਦਕੋਟ ਦੇ ਵਿੱਚ ਉਤਾਰਿਆ ਗਿਆ ਤੇ ਉਹਨਾਂ ਦਾ ਵੀ ਇਹੀ ਹੈ ਕਿ ਲਓ ਜੀ ਕਲਾਕਾਰ ਕਰਕੇ ਔਰ ਕਰਮਜੀਤ ਅਨਮੋਲ ਕਰਕੇ ਇਹ ਸੀਟ ਆਪਾਂ ਜਿੱਤ ਜਾਈਏ। ਪਰ ਜੇ ਹੁਣ ਤੁਸੀਂ ਦੇਖੋ ਵੀ ਮੈਂ ਆਪ ਹੈਰਾਨ ਆ ਕਿ ਸਰਬਜੀਤ ਸਿੰਘ ਹੋਰੀ ਨਾ ਤਾਂ ਉਹ ਵੰਡਣ ਸ਼ਰਾਬ, ਨਾ ਵੰਡਣ ਨਸ਼ੇ ਤੇ ਨਾ ਵੰਡਣ ਪੈਸੇ, ਫਿਰ ਵੀ ਉਹਨਾਂ ਦੇ ਹੱਕ ਦੇ ਵਿੱਚ ਵੱਡਾ ਇਕੱਠ ਜਿਹੜਾ ਉਹ ਕੀਤਾ ਜਾ ਰਿਹਾ। ਇਹ ਸਾਰੀ ਮੈਂ ਤੇ ਇਹੀ ਗੱਲ ਜਿਹੜੀ ਮੈਂ ਸ਼ੁਰੂ ਚ ਕਹੀ ਹੈ ਕਿ ਦੀਪ ਸਿੰਘ sidhu ਹੋਰਾਂ ਦੀ ਮਿਹਰਬਾਨੀ ਕਹਿ ਲਓ ਜਾਂ ਫਿਰ ਉਹਨਾਂ ਦਾ ਪੰਜਾਬ ਦੀ ਧਰਤੀ ਤੇ ਆਉਣਾ ਤੇ ਪੰਥਕ ਜਜ਼ਬਾ ਉੱਥੋਂ ਦੀ ਜਵਾਨੀ ਦੇ ਵਿੱਚ, ਬਜ਼ੁਰਗਾਂ ਦੇ ਵਿੱਚ ਭਰ ਦੇਣਾ। ਸੋ ਉਹਨਾਂ ਨੇ ਪੰਜਾਬ ਦੀ ਨੌਜਵਾਨੀ ਦੇ ਵਿੱਚ ਇੱਕ ਐਸਾ ਜਜ਼ਬਾ ਜਿਹੜਾ ਭਰ ਦਿੱਤਾ ਕਿ ਅੱਜ ਪੰਥ ਦੀ ਗੱਲ ਹੋ ਰਹੀ ਹੈ, ਇਹ ਕਿਹਾ ਜਾ ਰਿਹਾ ਕਿ ਪੰਥਕ ਚਿਹਰੇ ਜਿਤਾਵਾਂਗੇ। ਉਹ ਭਾਵੇਂ ਗੱਲ ਲੱਖੇ ਸਿਧਾਣੇ ਦੀ ਕਿਉਂ ਨਾ ਹੋਵੇ, ਭਾਨਾ sidhu ਹੋਣ ਜਾਂ ਫਿਰ ਅੱਜ ਸਿਮਰਨਜੀਤ ਸਿੰਘ mann ਹੋਰਾਂ ਦੀ ਕੰਪੇਨ ਬੜੇ ਵੱਡੇ ਪੱਧਰ ਤੇ ਹੈ। ਤੁਹਾਨੂੰ ਯਾਦ ਹੋਣਾ ਹੈ ਕਿ ਅੱਜ ਤੋਂ ਤਕਰੀਬਨ 3-4 ਸਾਲ ਪਹਿਲਾਂ ਦਾ ਜਿਹੜਾ ਸਮਾਂ ਆਪਾਂ ਦੇਖ ਲਈਏ ਤੇ ਕਦੇ ਕੋਈ ਚੈਨਲ ਸਰਦਾਰ ਸਿਮਰਨਜੀਤ ਸਿੰਘ mann ਦੀ ਇੰਟਰਵਿਊ ਨਹੀਂ ਸੀ ਕਰਦਾ ਹੁੰਦਾ। ਉਹਨਾਂ ਨੂੰ ਇਹ ਸੀ ਕਿ ਇਹ ਕੋਈ ਸੀਰੀਅਸ ਮਸਲਾ ਨਹੀਂ ਹੈ, ਇਹਨਾਂ ਦੀ ਇੰਟਰਵਿਊ ਕਰਨ ਦਾ ਕੋਈ ਫਾਇਦਾ ਨਹੀਂ ਹੈ, ਇਹ ਤਾਂ ਜੀ ਗੱਲ ਹੀ ਖਾਲਿਸਤਾਨ ਦੀ ਕਰਦੇ ਆ ਤੇ ਆਪਣੇ ਚੈਨਲ ਦੇ ਉੱਤੇ ਕੋਈ ਨਾ ਕੋਈ ਪ੍ਰੋਬਲਮ ਆ ਸਕਦੀ ਹੈ। ਅੱਜ ਵੱਡੇ ਵੱਡੇ ਚੈਨਲ ਜਿਹੜੇ ਨੇ ਉਹ ਸਰਦਾਰ ਸਿਮਰਨਜੀਤ ਸਿੰਘ mann ਦੀ ਇੰਟਰਵਿਊ ਲੱਭਦੇ ਫਿਰਦੇ ਨੇ। ਸੋ ਮਤਲਬ ਤੁਸੀਂ ਦੇਖੋ ਵੀ ਕਿੱਡਾ ਵੱਡਾ ਚੇਂਜ ਜਿਹੜਾ ਉਹ ਆਇਆ। ਬੇਸ਼ੱਕ ਮੈਂ ਆਪਣੀਆਂ ਹਰ ਇੰਟਰਵਿਊਜ਼ ਦੇ ਵਿੱਚ ਜਾਂ ਜਦੋਂ ਆਪਾਂ ਗੱਲ ਕਰਦੇ ਹਾਂ ਰਿਕਾਰਡਿੰਗਸ ਦੇ ਵਿੱਚ ਇਹ ਗੱਲ ਕਹਿੰਦਾ ਰਿਹਾ ਕਿ ਪੰਥਕ ਚਿਹਰੇ ਜਿੱਤ ਕੇ ਜਾਣਗੇ ਪਾਰਲੀਮੈਂਟ ਦੇ ਵਿੱਚ ਤੇ ਉਹਦਾ ਕੋਈ ਐਡਾ ਫਾਇਦਾ ਨਹੀਂ ਸਾਨੂੰ ਹੈ, ਕਿਉਂਕਿ ਭਾਰਤੀ ਤੰਤਰ ਦੇ ਥੱਲੇ ਕਦੇ ਵੀ ਸਿੱਖੀ ਦੀ ਗੱਲ ਜਿਹੜੀ ਹੈ ਉਹ ਉਸ ਪੱਧਰ ਤੇ ਹੋ ਨਹੀਂ ਸਕਦੀ। ਪਰ ਫਿਰ ਵੀ ਕਿਹਾ ਜਾਂਦਾ ਸਿਆਣਿਆਂ ਵੱਲੋਂ ਕਿ ਕੋਈ ਵੀ ਆਪਸ਼ਨ ਜਿਹੜਾ ਉਹ ਖਾਲੀ ਕਿਉਂ ਛੱਡਣਾ। ਜੇ ਪਾਰਲੀਮੈਂਟ ਦੇ ਵਿੱਚ ਮੈਂਬਰ ਭੇਜੋਗੇ, ਘੱਟੋ ਘੱਟ 4 ਜਾਣੇ ਜਾ ਕੇ ਬੈਠਣਗੇ, ਇੱਕੋ ਗੱਲ ਕਰਨਗੇ, ਪਾਣੀਆਂ ਦੇ ਮਸਲੇ ਦੀ, ਨਸ਼ੇ ਦੀ ਗੱਲ ਕਰਨਗੇ ਜਾਂ ਫਿਰ ਪੰਜਾਬ ਦੇ ਹੱਕਾਂ ਦੀ ਗੱਲ ਕਰਨਗੇ, ਉਹ ਕਿਤੇ ਨਾ ਕਿਤੇ ਗੱਲਾਂ ਰਿਕਾਰਡ ਜ਼ਰੂਰ ਹੁੰਦੀਆਂ। ਤੇ ਇਸੇ ਕਰਕੇ ਇਹਨਾਂ ਦਾ ਜਿੱਤਣਾ ਵੀ ਜਿਹੜਾ ਜ਼ਰੂਰੀ ਹੈ। ਤੇ ਮੈਨੂੰ ਲੱਗਦਾ ਕਿ ਇਹ ਪੰਥਕ ਸੀਟਾਂ ਜਿਹੜੀਆਂ 4-5 ਹੈਗੀਆਂ ਇਹ ਜਿੱਤੀਆਂ ਜਾਣਗੀਆਂ, ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਇਸ ਵੇਲੇ ਜਜ਼ਬਾ ਹੈਗਾ ਉਹ ਪੰਥਕ ਹੈ। ਪੰਥਕ ਵਿਚਾਰਧਾਰਾ ਨੌਜਵਾਨੀ ਨੂੰ ਸਮਝ ਆ ਚੁੱਕੀ ਹੈ ਕਿ ਕਿਹੜੇ ਭਾਅ ਵਿਕੀ ਹੈ, ਪਿੱਛੇ ਸਾਡੇ ਨਾਲ ਕਿਹਨੇ ਕਿਹਨੇ ਧੱਕਾ ਕੀਤਾ, ਕੀ ਕੀ ਹੋਇਆ। ਬਾਦਲਾਂ ਨੂੰ ਵੀ ਅਜ਼ਮਾ ਲਿਆ, congress ਨੂੰ ਵੀ ਅਜ਼ਮਾ ਲਿਆ। ਸੋ ਹੁਣ ਉਹ ਚਾਹੁੰਦੇ ਨੇ ਕਿ ਇਹਨਾਂ ਜਿਹੜੇ ਰਵਾਇਤੀ ਲੀਡਰ ਨੇ ਜਿਹੜੇ ਬੇਵਕੂਫ ਬਣਾਉਂਦੇ ਨੇ 5 ਸਾਲ ਤੇ ਉਸ ਤੋਂ ਬਾਅਦ ਫੇਰ ਆ ਜਾਂਦੇ ਆ। ਹੁਣ ਤੁਸੀਂ ਨਰਿੰਦਰ ਮੋਦੀ ਦਾ ਨਾਅਰਾ ਯਾਦ ਕਰ ਲਓ, ਅੱਜ ਤੋਂ 10 ਸਾਲ ਪਹਿਲਾਂ ਉਹਨਾਂ ਨੇ ਇਹ ਕਿਹਾ ਸੀ ਕਿ 15-15 ਲੱਖ ਹਰ ਇੱਕ ਭਾਰਤੀ ਕੇ ਅਕਾਊਂਟ ਮੇਂ ਆਏਗਾ, ਕਿਹਾ ਸੀ ਨਾ ਉਹਨਾਂ ਨੇ। ਕਾਲਾ ਧਨ ਜਿਹੜਾ ਹੈ ਉਹ ਅਸੀਂ ਲੈ ਕੇ ਆਵਾਂਗੇ। ਹੋਰ ਬੜੇ ਸਾਰੇ ਵਾਅਦੇ ਜਿਹੜੇ ਆ ਉਹਨਾਂ ਵੱਲੋਂ ਕੀਤੇ ਗਏ। 15 ਲੱਖ ਕੀ, ਮੈਨੂੰ ਲੱਗਦਾ ਵੀ 1 ਰੁਪਈਆ ਵੀ ਕਿਸੇ ਦੇ ਅਕਾਊਂਟ ਦੇ ਵਿੱਚ ਨਹੀਂ ਆਇਆ ਹੋਣਾ। ਸੋ ਇਹ ਜੁਮਲੇ ਹੁੰਦੇ ਨੇ, ਜਿਹੜਾ ਜੁਮਲੇ ਕਹਿੰਦੇ ਆ ਨਾ, ਇਹ ਛੱਡੇ ਜਾਂਦੇ ਆ। ਇਸੇ ਤਰ੍ਹਾਂ ਪੰਜਾਬ ਦੇ ਲੀਡਰ ਨੇ। ਹੁਣ ਤੁਸੀਂ congress ਦੀ ਗੱਲ ਦੇਖ ਲਓ, ਸੁਖਪਾਲ ਸਿੰਘ ਖਹਿਰਾ ਆਪਣੇ ਪ੍ਰਚਾਰ ਦੇ ਵਿੱਚ ਕਹਿ ਰਹੇ ਆ ਕਿ ਅਸੀਂ ਪੰਜਾਬ ਦੇ ਵਿੱਚੋਂ ਜਿਹੜੇ ਪ੍ਰਵਾਸੀ ਨੇ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਵਾਂਗੇ, ਉਹਨਾਂ ਨੂੰ ਪੱਕੇ ਨਹੀਂ ਹੋਣ ਦੇਵਾਂਗੇ, ਅਸੀਂ ਐਕਟ ਬਣਾਵਾਂਗੇ। ਤੇ ਨਾਲ ਹੀ ਜਿਹੜੇ ਨੇ congress ਦੇ ਪ੍ਰਧਾਨ, ਉਸੇ ਹੀ ਪਾਰਟੀ ਦੇ ਪ੍ਰਧਾਨ ਕਹਿੰਦੇ ਨੇ ਕਿ ਮੇਰੀ ਇਜਾਜ਼ਤ ਤੋਂ ਬਿਨਾਂ ਸੁਖਪਾਲ ਸਿੰਘ ਖਹਿਰਾ ਨੂੰ ਇਹ ਬਿਆਨ ਨਹੀਂ ਸੀ ਦੇਣਾ ਚਾਹੀਦਾ, ਅਸੀਂ ਪ੍ਰਵਾਸੀਆਂ ਦੇ ਰਾਸ਼ਨ ਕਾਰਡ ਵੀ ਬਣਾਵਾਂਗੇ, ਉਹਨਾਂ ਨੂੰ ਪੱਕੇ ਕਰਾਂਗੇ, ਉਹਨਾਂ ਦੀਆਂ ਰਜਿਸਟਰੀਆਂ ਪੱਕੀਆਂ ਕਰਾਂਗੇ। ਮਤਲਬ ਤੁਸੀਂ ਦੇਖੋ ਇਹਨਾਂ ਦਾ ਹਾਲ, ਵੋਟਾਂ ਜਿੱਤਣ ਦੇ ਲਈ ਕਿੱਥੋਂ ਤੱਕ ਇਹ ਜਾ ਸਕਦੇ ਨੇ, ਮਤਲਬ ਕਿ ਸੀਟ ਜਿੱਤਣ ਦੇ ਲਈ ਇਹ ਕਿੱਥੋਂ ਤੱਕ ਜਿਹੜੀਆਂ ਗੱਲਾਂ ਉਹ ਕਰਦੇ ਨੇ। ਸੋ ਇਹ ਸਾਰੇ ਅੰਦਰੋਂ ਇੱਕ ਹੀ ਨੇ, ਮੈਂ ਇਹ ਕਹਾਂਗਾ। ਬਸ ਇਹ ਹੁੰਦਾ ਕਿ ਫਰਕ ਵੋਟਾਂ ਦੇ ਵੇਲੇ ਆ ਕੇ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖੇਡਣਾ, ਉਸ ਤੋਂ ਬਾਅਦ ਫਿਰ ਗਾਇਬ ਹੋ ਜਾਣਾ। ਸੋ ਇਹ ਹੁਣ ਤੱਕ ਚੱਲਦਾ ਆ ਰਿਹਾ। ਸੋ ਲੋਕ ਅੱਕੇ ਹੋਏ ਨੇ। ਜੇ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਹੋ ਰਹੀ ਹੈ ਨਾ, ਉਹ ਵੀ ਇਸੇ ਕਰਕੇ ਹੋ ਰਹੀ ਹੈ। ਰਵਾਇਤੀ ਲੀਡਰ ਲੋਕਾਂ ਨੇ ਜਿਹੜੇ ਅਜਮਾ ਲਏ ਆ, ਉਹਨਾਂ ਨੂੰ ਲੱਗਦਾ ਕਿ ਇਹ ਨੌਜਵਾਨ ਜਿਹੜਾ ਆਇਆ 28 ਕੁ ਸਾਲਾਂ ਦਾ, ਇੰਨਾ ਜਜ਼ਬਾ ਸੀ ਉਹਦੇ ਵਿੱਚ ਕਿ ਹਜ਼ਾਰਾਂ ਨੌਜਵਾਨਾਂ ਦਾ ਨਸ਼ਾ ਛਡਾ ਦਿੱਤਾ, ਅੰਮ੍ਰਿਤ ਛਕਾ ਲਿਆ, ਤੇ ਇਹੋ ਜਿਹੇ ਲੋਕ ਜੇ ਸਿਆਸਤ ਦੇ ਵਿੱਚ ਆਉਣ ਤੇ ਪੰਜਾਬ ਦਾ ਭਲਾ ਹੋ ਸਕਦਾ। ਸੋ ਅਸੀਂ ਵੀ ਮਤਲਬ ਇਹੀ ਚਾਹੁੰਦੇ ਹਾਂ ਕਿ ਪੰਜਾਬ ਪੱਖੀ ਲੋਕ ਆਉਣ। ਇਹ ਨਹੀਂ ਕਿ ਅਸੀਂ ਗੱਲ ਕਰਦੇ ਹਾਂ ਕਿ ਸਿੱਖ ਹੋਣ ਦੇ ਨਾਤੇ ਕਿ ਲਓ ਜੀ ਆ ਸਿੱਖ ਜਿਹੜੇ ਮੈਂਬਰ ਨੇ, ਪੰਥਕ ਨੇ, ਇਹ ਜਿੱਤਣੇ ਚਾਹੀਦੇ ਆ। ਕੋਈ ਵੀ ਹੋਵੇ, ਉਹ ਹੋਵੇ ਪੰਜਾਬ ਪੱਖੀ, ਫੇਰ ਹੀ ਗੱਲ ਜਿਹੜੀ ਆ ਬਣਦੀ ਹੈ। ਕਿਉਂਕਿ ਤੁਸੀਂ ਦੇਖੋ ਦੂਜੀਆਂ ਸਟੇਟਾਂ ਦੇ ਬੜੇ ਨੁਮਾਇੰਦੇ ਨੇ ਜਿਹੜੇ ਪਾਰਲੀਮੈਂਟ ਦੇ ਵਿੱਚ, ਆਪਣੀਆਂ ਵਿਧਾਨ ਸਭਾ ਦੇ ਵਿੱਚ ਜਦੋਂ ਜਾਂਦੇ ਨੇ ਤੇ ਆਪਣੇ ਪੱਖ ਦੀ ਗੱਲ ਕਰਦੇ ਆ, ਆਪਣੇ ਰਾਜ ਦੀ ਗੱਲ ਕਰਦੇ ਆ, ਆਪਣੀ ਬੋਲੀ ਦੀ ਗੱਲ ਕਰਦੇ ਆ। ਸਾਡੇ ਵੱਲੋਂ ਇੱਕ ਵੀ ਮੈਂਬਰ ਨਹੀਂ ਹੁੰਦਾ ਜਿਹੜਾ ਪੰਜਾਬ ਦੇ ਹੱਕਾਂ ਦੀ ਗੱਲ ਕਰੇ ਜਾ ਕੇ ਮੈਂਬਰ ਪਾਰਲੀਮੈਂਟ ਦੇ ਵਿੱਚ ਜਾਂ ਫਿਰ ਵਿਧਾਨ ਸਭਾ ਦੇ ਵਿੱਚ ਹੀ ਕੋਈ ਵੀ ਜਿਹੜਾ ਹੈ ਉਹ ਪੰਜਾਬ ਪੱਖੀ ਗੱਲ ਹੀ ਨਹੀਂ ਕਰਦਾ। ਹੁਣ bhagwant mann ਨੇ ਉਹ ਹਮੇਸ਼ਾ ਜਿਹੜੀ ਹੈ ਉਹ ਗੱਲ ਕੇਂਦਰ ਦੀ ਕਰਦੇ, ਸੈਂਟਰ ਦੀ, ਦੂਜੀਆਂ ਸਟੇਟਾਂ ਦੀ, ਪੰਜਾਬ ਪੱਖੀ ਉਹ ਗੱਲ ਹੀ ਨਹੀਂ ਕਰਦੇ ਹੈਗੇ। ਸੋ ਇਹ ਗੱਲਾਂ ਨੇ, ਇਸ ਕਰਕੇ ਲੋਕ ਅੱਕੇ ਹੋਏ ਨੇ। ਤੇ ਮੈਨੂੰ ਲੱਗਦਾ ਕਿ ਫਰੀਦਕੋਟ ਤੋਂ ਵੀ ਬੇਸ਼ੱਕ ਕਰਮਜੀਤ ਅਨਮੋਲ ਵੀ ਖੜੇ ਹੋਏ ਨੇ, ਉਹਨਾਂ ਦਾ ਬਹੁਤ ਵੱਡਾ ਨਾਮ ਹੈ ਫਿਲਮੀ ਦੁਨੀਆ ਦੇ ਵਿੱਚ, ਪਰ ਅਸਰ ਕਿਤੇ ਨਾ ਕਿਤੇ ਜਿਹੜਾ ਹੈ ਉਹ ਲੱਗਦਾ ਨਹੀਂ ਮੈਨੂੰ ਇਹਨਾਂ ਦਾ ਜਾਦੂ ਜਿਹੜਾ ਚੱਲੇਗਾ ਤੇ ਭਾਈ ਸਰਬਜੀਤ ਸਿੰਘ ਨੇ ਜੋ ਉਹ ਇਹ ਸੀਟ ਜਿਹੜੀ ਹੈ ਉਹ ਲੈ ਜਾਣਗੇ ਉੱਥੋਂ ਜੀ।
ਜੀ ਜਿਹਦੇ ਲਈ ਸਿੰਘ ਜੀ, ਮੈਂ ਹਾਂ ਆਪਾਂ ਨੂੰ ਅਖੀਰ ਵਿੱਚ ਪੁੱਛਣਾ ਚਾਹਾਂਗਾ ਕਿ ਸਿਮਰਨਜੀਤ ਸਿੰਘ mann ਦੇ ਪਿਛਲੀ ਵਾਰ ਚੋਣ ਜਿੱਤਣ ਤੋਂ ਬਾਅਦ ਜੋ ਇਸ ਵਾਰ ਜੋ ਮਾਹੌਲ ਬਣਿਆ ਹੋਇਆ ਹੈ, ਚਾਹੇ ਅੰਮ੍ਰਿਤਪਾਲ ਨੂੰ ਲੈ ਕੇ, ਚਾਹੇ ਸਿਮਰਨਜੀਤ ਸਿੰਘ mann ਨੂੰ ਲੈ ਕੇ, ਹੁਣ ਲੱਗਦਾ ਕਿ ਸਿੱਖ ਪੰਥਕ ਜੋ ਰਾਜਨੀਤੀ ਹੈ ਉਹ ਦੁਬਾਰਾ ਕਹਿ ਲਓ ਕਿ ਉੱਭਰ ਕੇ ਸਾਹਮਣੇ ਆਈ ਹੈ ਹੁਣ?
ਹਾਂ, ਬਿਲਕੁਲ ਬਿਲਕੁਲ, ਮੈਂ ਉਹੀ ਗੱਲ ਤੁਹਾਨੂੰ ਪਹਿਲਾਂ ਦੱਸੀ ਹੈ ਕਿ ਬਿਲਕੁਲ ਆਈ ਹੈ। ਜੋ ਵਰਤਾਰਾ ਪਿਛਲੇ 2-3 ਸਾਲ ਦੇ ਵਿੱਚ ਵਰਤਿਆ ਨਾ, ਉਹ ਚਾਹੇ ਦੀਪ ਸਿੰਘ sidhu ਹੋਰਾਂ ਦੀ ਸ਼ਹੀਦੀ ਹੋਵੇ, sidhu ਮੂਸੇਵਾਲੇ ਦਾ ਜਾਣਾ, ਉਹਦੇ ਗੀਤ, SYL ਦੀ ਗੱਲ ਕਰਨੀ, ਸ਼ਹੀਦ ਸਿੰਘਾਂ ਦੀ ਗੱਲ ਕਰਨੀ, ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਦਾ ਪੰਜਾਬ ਦੇ ਵਿੱਚ ਆਉਣਾ ਤੇ ਪੰਜਾਬ ਦੇ ਲੋਕਾਂ ਨੂੰ ਹਲੂਣਾ ਦੇਣਾ, ਉਹ ਗੱਲਾਂ ਕਰਨੀਆਂ ਜਿਹੜੀਆਂ ਕਦੇ ਕਿਸੇ ਲੀਡਰ ਨੇ ਨਹੀਂ ਕੀਤੀਆਂ।
ਲੀਡਰ ਦਾ ਕੰਮ ਕੀ ਹੁੰਦਾ ਹੈ? ਜਿਹੜਾ ਪੰਜਾਬ ਦੇ ਆਪਾਂ ਆਪਣੇ MLA ਜਾਂ ਫਿਰ MP ਚੁਣ ਕੇ ਭੇਜਦੇ ਆ, ਇਹਨਾਂ ਦਾ ਕੰਮ ਕੀ ਹੁੰਦਾ? ਕੰਮ ਇਹ ਹੁੰਦਾ ਤੁਹਾਡੀ ਗੱਲ ਕਰਨੀ। ਪਰ ਮੈਨੂੰ ਦੱਸੋ ਕਿਹੜਾ ਪੰਜਾਬ ਦਾ ਐਸਾ ਬੰਦਾ ਹੈ, ਲੀਡਰ ਹੈ, ਜਿਹੜਾ ਤੁਹਾਡੀ ਗੱਲ ਕਰਦਾ ਜਾ ਕੇ? ਕੋਈ ਵੀ ਨਹੀਂ ਕਰਦਾ। ਤੇ ਇਹ ਨੌਜਵਾਨ ਸੀ ਜਿਹੜੇ ਦੀਪ ਸਿੰਘ sidhu ਵਰਗੇ, ਇਹਦੇ ਕੋਲ ਕੋਈ ਅਹੁਦਾ ਨਹੀਂ ਸੀ, ਕੋਈ ਰਾਜਨੀਤਿਕ ਅਹੁਦਾ ਨਹੀਂ ਸੀ, ਕੋਈ ਹੋਰ ਨਹੀਂ ਸੀ, ਉਹ ਤੁਹਾਡੀ ਗੱਲ ਕਰਦਾ ਸੀ। ਹੁਣ ਅੰਮ੍ਰਿਤਪਾਲ ਕੋਲ ਕੋਈ ਅਹੁਦਾ ਨਹੀਂ ਸੀ, ਉਹ ਤੁਹਾਡੀ ਗੱਲ ਕਰਦਾ। ਸੋ ਲੋਕ ਹੁਣ ਕਿਤੇ ਨਾ ਕਿਤੇ ਸਮਝਣ ਲੱਗ ਪਏ ਆ। ਸਨ 2024 ਆ ਗਿਆ, ਅਸੀਂ ਬਹੁਤ ਦੇਖੋ ਕਿ ਦੁਨੀਆ ਕਿੱਧਰ ਨੂੰ ਜਾ ਰਹੀ ਹੈ। ਜੇ ਸਾਡੇ ਲੋਕ ਅੱਜ ਵੀ ਰਵਾਇਤੀ ਲੀਡਰ ਜਿਹੜੇ ਤੁਹਾਨੂੰ ਬੇਵਕੂਫ ਬਣਾਉਂਦੇ ਆ, ਤੁਸੀਂ ਬਣ ਜਾਂਦੇ ਹੋ 5 ਸਾਲ ਦੇ ਲਈ, ਫਿਰ ਤੁਸੀਂ ਰੁਲਦੇ ਰਹਿੰਦੇ ਹੋ। ਉਹ ਜਿਹੜੀਆਂ ਸਰਕਾਰੀ ਗੱਡੀਆਂ, ਹੂਟਰ ਵਾਲੀਆਂ ਗੱਡੀਆਂ ਦੇ ਵਿੱਚ ਤੁਹਾਡੇ ਕੋਲੋਂ ਦੀ ਲੰਘ ਜਾਂਦੇ ਧੱਕੇ ਮਾਰ ਮਾਰ ਕੇ। ਜੇ ਇਹੀ ਕੁਝ ਚੱਲੀ ਜਾਣਾ ਤੇ ਫਿਰ 80 ਸਾਲ ਹੋ ਗਏ ਆ ਤੁਹਾਨੂੰ ਜਿਹੜੀ ਕਹਿੰਦੇ ਆ ਕਹਿਣ ਨੂੰ ਜਿਹੜੀ ਆਜ਼ਾਦੀ ਆਈ ਹੈ, ਤੇ ਫਿਰ ਬਾਕੀ ਵੀ ਇਸੇ ਤਰ੍ਹਾਂ ਹੀ ਤਰੀਕੇ ਜਿਹੜੇ ਹੋਰ 80 ਸਾਲ ਵੀ ਮੈਨੂੰ ਲੱਗਦਾ ਏਦਾਂ ਹੀ ਲੰਘ ਜਾਣਗੇ ਜੇ ਲੋਕ ਨਾ ਸਮਝੇ। ਹੁਣ ਮੈਂ ਤੁਹਾਨੂੰ ਇੱਕ ਹੋਰ ਦੱਸਦਾ ਗੱਲ, ਭਾਰਤ ਨੂੰ ਆਜ਼ਾਦ ਹੋਇਆਂ ਨੂੰ 75 ਤੋਂ 80 ਸਾਲ ਹੋ ਗਏ ਆ ਨਾ, ਤੇ ਕੁਝ ਐਸੇ ਮੁਲਕ ਨੇ ਜਿਨ੍ਹਾਂ ਨੂੰ 50-50 ਸਾਲ ਆਜ਼ਾਦ ਹੋਇਆਂ ਨੂੰ ਹੋਏ ਆ, ਤੇ ਉਹਨਾਂ ਦੀ ਡਿਵੈਲਪਮੈਂਟ ਦੇਖੋ ਜਾ ਕੇ, ਡਿਵੈਲਪਮੈਂਟ ਦੇਖੋ ਉਹਨਾਂ ਦੀ ਜਾ ਕੇ।
ਜੀ।
ਕਈ ਕਈ ਜਿਹੜੇ ਐਸੇ ਆ, ਕਿਸੇ ਨੂੰ 60 ਸਾਲ ਹੋਏ ਆ, ਕਿਸੇ ਨੂੰ 50 ਸਾਲ ਆ। ਚਾਈਨਾ, ਜੇ ਮੈਂ ਗਲਤ ਨਾ ਹੋਵਾਂ, ਤੇ ਬਾਅਦ ਵਿੱਚ ਆਜ਼ਾਦ ਹੋਇਆ, ਤੇ ਹਾਂਗਕਾਂਗ ਵਰਗੇ ਮੁਲਕ ਜਿਹੜੇ ਨੇ, ਜਾਂ ਫਿਰ ਹੋਰ ਵੀ ਕਹਿ ਲਓ ਬਹੁਤ ਸਾਰੇ ਐਸੇ ਨੇ, ਤੁਸੀਂ ਇਹਦੀ ਸਰਚ ਕਰ ਸਕਦੇ ਹੋ ਕਿਹੜਾ ਕਦੋਂ ਆਜ਼ਾਦ ਹੋਇਆ, ਤੇ ਉਹਨਾਂ ਦੀ ਡਿਵੈਲਪਮੈਂਟ ਦੇਖੋ। ਪਿੱਛੇ ਕੌਣ ਰਿਹਾ? ਇੱਕ ਭਾਰਤ ਤੇ ਦੂਜਾ ਪਾਕਿਸਤਾਨ ਜਾਂ ਫਿਰ ਬੰਗਲਾਦੇਸ਼ ਵਰਗੇ, ਕਿਉਂਕਿ ਇੱਥੇ ਕਰਪਸ਼ਨ, ਇੱਥੇ ਖੂਨ ਦੇ ਵਿੱਚ ਹੀ ਜਿਹੜੀ ਕਹਿ ਲਈਏ ਵੀ ਕਰਪਸ਼ਨ ਐਸੀ ਭਰੀ ਹੋਈ ਹੈ, ਬੇਈਮਾਨੀ ਭਰੀ ਹੋਈ ਹੈ ਕਿ ਇਹ ਲੋਕ ਚਾਹੁੰਦੇ ਨੇ ਕਿ ਸਾਡੀਆਂ ਜੇਬਾਂ ਭਰਨ ਤੇ ਲੋਕਾਂ ਦਾ ਕੀ ਹੈ, ਲੋਕ ਤਾਂ ਭੇਡਾਂ ਬੱਕਰੀਆਂ ਨੇ, ਮਰੀ ਜਾਣਗੇ। ਸੋ ਅੱਜ ਜੇ ਨੌਜਵਾਨੀ ਹੈ ਜਿਹੜੀ, ਮੈਂ ਅਕਸਰ ਗੱਲ ਕਰਦਾ ਹੁੰਦਾ, ਜਿਹੜੀ ਨੌਜਵਾਨੀ ਹੁੰਦੀ ਹੈ ਨਾ, ਉਹ ਚਾਹੁੰਦੀ ਹੈ ਕਿ ਤਖਤਾ ਪਲਟਿਆ ਜਾਵੇ, ਤਖਤਾ ਪਲਟਿਆ ਜਾਵੇ। ਸੋ ਇਸੇ ਤਰੀਕੇ ਨਾਲ ਅੱਜ ਜਿਹੜੇ ਨੌਜਵਾਨ ਅੱਗੇ ਆਏ ਆ, ਇਹ ਤਖਤਾ ਪਲਟਣਾ ਚਾਹੁੰਦੇ ਨੇ, ਇਹ ਲੋਕਾਂ ਦਾ ਭਲਾ ਕਰਨਾ ਚਾਹੁੰਦੇ ਆ ਕਿ ਯਾਰ ਅਸੀਂ ਕਿਉਂ ਨਹੀਂ ਅਮਰੀਕਾ ਕੈਨੇਡਾ ਵਾਂਗ ਰਹਿ ਸਕਦੇ, ਸਾਡੇ ਲੋਕ ਉਧਰ ਨੂੰ ਭੱਜਦੇ, ਕੋਈ ਅਮਰੀਕਨ ਕਿਉਂ ਨਹੀਂ ਇੱਧਰ ਨੂੰ ਆਉਂਦਾ? ਮਤਲਬ ਕਿ ਲਗਜ਼ਰੀ ਲਾਈਫ ਹੈ ਇਹਨਾਂ ਮੁਲਕਾਂ ਦੇ ਵਿੱਚ ਲੋਕਾਂ ਦੀ, ਬਹੁਤ ਕੁਝ ਉਹਨਾਂ ਨੂੰ ਸਹੂਲਤਾਂ, ਬੈਨੀਫਿਟ ਮਿਲਦੇ ਨੇ, ਉਹਨਾਂ ਦਾ ਬੁਢਾਪਾ ਸੇਫ ਹੈ, ਬਚਪਨ ਸੇਫ ਹੈ, ਪੜ੍ਹਾਈਆਂ ਫ੍ਰੀ ਨੇ, ਮੈਡੀਕਲ ਫ੍ਰੀ ਹੈ। ਤੇ ਸਾਡੇ ਜੇ ਕੋਈ ਐਕਸੀਡੈਂਟ ਮਾੜਾ ਮੋਟਾ ਹੋ ਜਾਵੇ ਤਾਂ ਫਿਰ ਸਾਰਾ ਘਰ-ਬਾਰ ਵਿਕ ਜਾਂਦਾ ਤੇ ਫਿਰ ਕੋਈ ਤੁਹਾਡੇ ਹਾਲ ਪੁੱਛਦਾ ਨਹੀਂ ਹੈਗਾ। ਕਈ ਕਈ ਦਿਨ ਤੁਹਾਨੂੰ ਵੈਂਟੀਲੇਟਰ ਤੇ ਪਾ ਕੇ ਤੇ ਡਾਕਟਰ ਕਈ ਵਾਰੀ ਉਦਾਂ ਹੀ ਮਾਰ ਮੁਰ ਦਿੰਦੇ ਨੇ। ਸੋ ਇਹ ਬੜਾ ਕੁਛ ਹੈ, ਬੱਚਿਆਂ ਦੀ ਐਜੂਕੇਸ਼ਨ ਲਾ ਲਓ, ਫਿਰ ਕਿੱਥੇ ਨਰਿੰਦਰ ਮੋਦੀ ਇਹ ਜਿਹੜੇ ਕਰਦੇ ਨੇ ਆਪਣੇ ਲੈਕਚਰ ਦੇ ਵਿੱਚ, ਉਹਨਾਂ ਨੇ ਬੜੀ ਵਾਰੀ ਕਿਹਾ ਕਿ 80 ਕਰੋੜ ਲੋਕਾਂ ਨੂੰ ਅਸੀਂ ਰਾਸ਼ਨ ਦਿੰਨੇ ਆ। ਸੋ ਦੇਖੋ ਕਿੰਨੇ ਲੋਕ ਨੇ, ਮਤਲਬ ਕਿ ਭਾਰਤ ਦੇ ਵਿੱਚ ਅੱਧ ਨਾਲੋਂ ਜ਼ਿਆਦਾ ਜਿਹੜੀ ਜਨਸੰਖਿਆ, ਉਹਨਾਂ ਨੂੰ ਰਾਸ਼ਨ ਫ੍ਰੀ ਵੰਡਿਆ ਜਾ ਰਿਹਾ। ਸੋ ਆਪਾਂ ਕਿੱਧਰ ਕਿਹੜੀ ਗੱਲ ਕਰਦੇ ਆ ਕਿ ਅਸੀਂ ਵਿਸ਼ਵ ਗੁਰੂ ਬਣ ਗਏ ਆ ਤੇ ਆਹ ਬਣ ਗਏ, ਉਹ ਬਣ ਗਏ ਆ। ਵਿਸ਼ਵ ਗੁਰੂ ਦੀ ਤਾਂ ਗੱਲ ਦੂਰ ਹੈ, ਤੁਸੀਂ ਥਰਡ ਵਰਲਡ ਕੰਟਰੀ ਦਾ ਜਿਹੜਾ ਟੈਗ ਆ ਉਹ ਹੀ ਨਹੀਂ ਹਜੇ ਤੱਕ ਲਾਹ ਸਕੇ। ਸੋ ਇਹੀ ਹਾਲ ਪਾਕਿਸਤਾਨ ਦਾ। ਸੋ ਮਤਲਬ ਮੇਰੇ ਕਹਿਣ ਦਾ ਵੀ ਜਦੋਂ ਤੱਕ ਰੈਵੋਲੂਸ਼ਨ ਨਹੀਂ ਨਾ ਆਉਂਦੀ ਦਿਮਾਗਾਂ ਦੇ ਵਿੱਚ, ਜਦੋਂ ਖੂਨ ਦੇ ਵਿੱਚੋਂ ਬੇਈਮਾਨੀ ਨਹੀਂ ਜਾਂਦੀ, ਉਦੋਂ ਤੱਕ ਕੁਝ ਨਹੀਂ ਹੋ ਸਕਦਾ। ਗੱਲ ਫੇਰ ਆਪਾਂ ਹੁਣ ਪੰਜਾਬ ਦੀ ਕਰੀਏ ਕਿ ਪੰਥਕ ਸਿਆਸਤ ਜਦੋਂ ਤੱਕ ਨਹੀਂ ਆਉਂਦੀ ਪੰਜਾਬ ਦੇ ਵਿੱਚ, ਤਾਂ ਫਿਰ ਉਦੋਂ ਤੱਕ ਇਹੀ ਹਾਲ ਰਹਿਣਾ। ਕਦੀ ਕੈਪਟਨ ਆ ਗਿਆ, ਹੁਣ ਰਾਜਾ ਵੜਿੰਗ ਹੈ ਪ੍ਰਧਾਨ, ਜਾਂ ਫਿਰ bhagwant mann ਹੈ ਜੋ ਕੁਛ ਕਹਿੰਦਾ ਸੀ ਜਿੱਤਣ ਤੋਂ ਪਹਿਲਾਂ ਤੇ ਅੱਜ ਕੁਛ ਕਰ ਰਿਹਾ। ਸੋ ਇਹ ਸਾਰਾ ਕੁਛ ਨਹੀਂ ਤੇ ਇਦਾਂ ਹੀ ਚੱਲਦਾ ਜਾਣਾ ਜੀ।
ਜੀ ਦਲਜੀਤ ਸਿੰਘ, ਤੁਹਾਡਾ ਧੰਨਵਾਦ ਕਰਦੇ ਹਾਂ, ਸਾਡੇ ਨਾਲ ਜੁੜਦੇ ਹੋ। ਅਕਸਰ ਤੁਸੀਂ ਆਪਣੇ ਵਿਚਾਰ ਬੇਬਾਕ ਹੋ ਕੇ ਖੁੱਲ੍ਹ ਕੇ ਸਾਡੇ ਦਰਸ਼ਕਾਂ ਦੇ ਅੱਗੇ ਰੱਖਦੇ ਹੋ। ਧੰਨਵਾਦ ਤੁਹਾਡਾ ਦਲਜੀਤ ਸਿੰਘ ਨਾਲ ਜੁੜਨ ਦੇ ਲਈ ਜੀ।
ਧੰਨਵਾਦ ਜੀ ਤੁਹਾਡਾ ਵੀ ਤੇ ਤੁਹਾਡੇ ਦਰਸ਼ਕਾਂ ਦਾ ਜੀ।
ਤੇ ਹੁਣ ਵੇਲਾ ਹੋ ਗਿਆ PRIDE PUNJAB TV ਦੇਖ ਦਰਸ਼ਕਾਂ ਤੋਂ ਇਜਾਜ਼ਤ ਲੈਣ ਦਾ। ਧੰਨਵਾਦ।